ਬਠਿੰਡਾ ਦੇ ਵਿੱਚ ਕਈ ਦਿਨਾਂ ਤੋਂ 11 ਕਰੋੜ ਦੀ ਲਾਟਰੀ ਪਾਉਣ ਵਾਲਾ ਵਿਅਕਤੀ ਲਾਪਤਾ ਚੱਲ ਰਿਹਾ ਸੀ ਤੇ ਹੁਣ ਉਸ ਲਾਪਤਾ ਵਿਅਕਤੀ ਦਾ ਨਾਮ ਪਤਾ ਲੱਗ ਗਿਆ ਤੇ ਉਹ ਆਪਣੇ ਪਰਿਵਾਰ ਦੇ ਨਾਲ ਚੰਡੀਗੜ੍ਹ ਦਫ਼ਤਰ ਲਾਟਰੀ ਨੂੰ ਕਲੇਮ ਕਰਨ ਪਹੁੰਚਿਆ। ਦਰਅਸਲ ਇਹ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ, ਸਬਜ਼ੀ ਦੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਆਪਣੇ ਦੋਸਤ ਤੋਂ ਪੈਸੇ ਮੰਗ ਕੇ ਇਸਨੇ 11 ਕਰੋੜ ਦੀ ਲਾਟਰੀ ਲਾਈ ਸੀ, ਜੋ ਕਿ ਆ ਗਈ ਤੇ ਹੁਣ ਇਸ ਸ਼ਖਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਸ ਨੇ ਰੋਂਦੇ ਹੋਏ ਦੱਸਿਆ ਕਿ ਉਸ ਕੋਲ ਇੱਥੇ ਆਉਣ ਲਈ ਕਿਰਾਏ ਵਾਸਤੇ ਵੀ ਪੈਸੇ ਨਹੀਂ ਸਨ। ਆਪਣੇ ਆਸ-ਪਾਸ ਦੇ ਲੋਕਾਂ ਤੋਂ ਜਦੋਂ ਉਹ ਪੈਸੇ ਮੰਗਣ ਪਹੁੰਚਿਆ ਤਾਂ ਲੋਕਾਂ ਨੇ ਉਸ ਦਾ ਖੂਬ ਮਜ਼ਾਕ ਉਡਾਇਆ ਕਿ ਤੇਰੀ ਲੱਗੀ ਹੈ 11 ਕਰੋੜ ਦੀ ਲਾਟਰੀ। ਜੈਪੁਰ ਦੇ ਕਠਪੁਤਲੀ ਇਲਾਕੇ ਦਾ ਇਹ ਵਿਅਕਤੀ ਰਹਿਣ ਵਾਲਾ ਹੈ, ਜਿਸ ਤੋਂ ਪੈਸੇ ਮੰਗ ਕੇ ਉਸਨੇ ਲਾਟਰੀ ਪਾਈ ਸੀ। ਲਾਟਰੀ ਮਿਲਦੇ ਹੀ ਉਸ ਦੋਸਤ ਨੂੰ ਵੀ 1 ਕਰੋੜ ਰੁਪਏ ਦੇਣ ਦਾ ਅਮਿਤ ਸਹਿਰਾ ਨੇ ਐਲਾਨ ਕੀਤਾ ਹੈ। ਇਸ ਮੌਕੇ ਅਮਿਤ ਸਹਿਰਾ ਨੇ ਭਾਵੁਕ ਮਨ ਦੇ ਨਾਲ ਦੱਸਿਆ ਹੈ ਕਿ ਉਸ ਕੋਲ ਲਾਟਰੀ ਪਾਉਣ ਲਈ ਪੈਸੇ ਨਹੀਂ ਸਨ, ਪਰ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਤੂੰ ਅਜਮਾ ਕੇ ਤਾਂ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਅਜ਼ਮਾ ਕੇ ਵੇਖ। ਬਠਿੰਡਾ ਦੇ ਵਿੱਚ ਕਈ ਦਿਨਾਂ ਤੋਂ 11 ਕਰੋੜ ਦੀ ਲਾਟਰੀ ਪਾਉਣ ਵਾਲਾ ਵਿਅਕਤੀ ਲਾਪਤਾ ਚੱਲ ਰਿਹਾ ਸੀ ਤੇ ਹੁਣ ਉਸ ਲਾਪਤਾ ਵਿਅਕਤੀ ਦਾ ਨਾਮ ਪਤਾ ਲੱਗ ਗਿਆ ਤੇ ਉਹ ਆਪਣੇ ਪਰਿਵਾਰ ਦੇ ਨਾਲ ਚੰਡੀਗੜ੍ਹ ਦਫ਼ਤਰ ਲਾਟਰੀ ਨੂੰ ਕਲੇਮ ਕਰਨ ਪਹੁੰਚਿਆ। ਦਰਅਸਲ ਇਹ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ, ਸਬਜ਼ੀ ਦੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਆਪਣੇ ਦੋਸਤ ਤੋਂ ਪੈਸੇ ਮੰਗ ਕੇ ਇਸਨੇ 11 ਕਰੋੜ ਦੀ ਲਾਟਰੀ ਲਾਈ ਸੀ, ਜੋ ਕਿ ਆ ਗਈ ਤੇ ਹੁਣ ਇਸ ਸ਼ਖਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਸ ਨੇ ਰੋਂਦੇ ਹੋਏ ਦੱਸਿਆ ਕਿ ਉਸ ਕੋਲ ਇੱਥੇ ਆਉਣ ਲਈ ਕਿਰਾਏ ਵਾਸਤੇ ਵੀ ਪੈਸੇ ਨਹੀਂ ਸਨ। ਆਪਣੇ ਆਸ-ਪਾਸ ਦੇ ਲੋਕਾਂ ਤੋਂ ਜਦੋਂ ਉਹ ਪੈਸੇ ਮੰਗਣ ਪਹੁੰਚਿਆ ਤਾਂ ਲੋਕਾਂ ਨੇ ਉਸ ਦਾ ਖੂਬ ਮਜ਼ਾਕ ਉਡਾਇਆ ਕਿ ਤੇਰੀ ਲੱਗੀ ਹੈ 11 ਕਰੋੜ ਦੀ ਲਾਟਰੀ। ਜੈਪੁਰ ਦੇ ਕਠਪੁਤਲੀ ਇਲਾਕੇ ਦਾ ਇਹ ਵਿਅਕਤੀ ਰਹਿਣ ਵਾਲਾ ਹੈ, ਜਿਸ ਤੋਂ ਪੈਸੇ ਮੰਗ ਕੇ ਉਸਨੇ ਲਾਟਰੀ ਪਾਈ ਸੀ। ਲਾਟਰੀ ਮਿਲਦੇ ਹੀ ਉਸ ਦੋਸਤ ਨੂੰ ਵੀ 1 ਕਰੋੜ ਰੁਪਏ ਦੇਣ ਦਾ ਅਮਿਤ ਸਹਿਰਾ ਨੇ ਐਲਾਨ ਕੀਤਾ ਹੈ। ਇਸ ਮੌਕੇ ਅਮਿਤ ਸਹਿਰਾ ਨੇ ਭਾਵੁਕ ਮਨ ਦੇ ਨਾਲ ਦੱਸਿਆ ਹੈ ਕਿ ਉਸ ਕੋਲ ਲਾਟਰੀ ਪਾਉਣ ਲਈ ਪੈਸੇ ਨਹੀਂ ਸਨ, ਪਰ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਤੂੰ ਅਜਮਾ ਕੇ ਤਾਂ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਅਜ਼ਮਾ ਕੇ ਵੇਖ। ਬਠਿੰਡਾ ਦੇ ਵਿੱਚ ਕਈ ਦਿਨਾਂ ਤੋਂ 11 ਕਰੋੜ ਦੀ ਲਾਟਰੀ ਪਾਉਣ ਵਾਲਾ ਵਿਅਕਤੀ ਲਾਪਤਾ ਚੱਲ ਰਿਹਾ ਸੀ ਤੇ ਹੁਣ ਉਸ ਲਾਪਤਾ ਵਿਅਕਤੀ ਦਾ ਨਾਮ ਪਤਾ ਲੱਗ ਗਿਆ ਤੇ ਉਹ ਆਪਣੇ ਪਰਿਵਾਰ ਦੇ ਨਾਲ ਚੰਡੀਗੜ੍ਹ ਦਫ਼ਤਰ ਲਾਟਰੀ ਨੂੰ ਕਲੇਮ ਕਰਨ ਪਹੁੰਚਿਆ। ਦਰਅਸਲ ਇਹ ਵਿਅਕਤੀ ਰਾਜਸਥਾਨ ਦਾ ਰਹਿਣ ਵਾਲਾ ਹੈ, ਸਬਜ਼ੀ ਦੀ ਰੇਹੜੀ ਲਗਾ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਚਲਾਉਂਦਾ ਸੀ ਤੇ ਆਪਣੇ ਦੋਸਤ ਤੋਂ ਪੈਸੇ ਮੰਗ ਕੇ ਇਸਨੇ 11 ਕਰੋੜ ਦੀ ਲਾਟਰੀ ਲਾਈ ਸੀ, ਜੋ ਕਿ ਆ ਗਈ ਤੇ ਹੁਣ ਇਸ ਸ਼ਖਸ ਦੀਆਂ ਅੱਖਾਂ ਦੇ ਵਿੱਚ ਹੰਝੂ ਆ ਗਏ। ਇਸ ਨੇ ਰੋਂਦੇ ਹੋਏ ਦੱਸਿਆ ਕਿ ਉਸ ਕੋਲ ਇੱਥੇ ਆਉਣ ਲਈ ਕਿਰਾਏ ਵਾਸਤੇ ਵੀ ਪੈਸੇ ਨਹੀਂ ਸਨ। ਆਪਣੇ ਆਸ-ਪਾਸ ਦੇ ਲੋਕਾਂ ਤੋਂ ਜਦੋਂ ਉਹ ਪੈਸੇ ਮੰਗਣ ਪਹੁੰਚਿਆ ਤਾਂ ਲੋਕਾਂ ਨੇ ਉਸ ਦਾ ਖੂਬ ਮਜ਼ਾਕ ਉਡਾਇਆ ਕਿ ਤੇਰੀ ਲੱਗੀ ਹੈ 11 ਕਰੋੜ ਦੀ ਲਾਟਰੀ। ਜੈਪੁਰ ਦੇ ਕਠਪੁਤਲੀ ਇਲਾਕੇ ਦਾ ਇਹ ਵਿਅਕਤੀ ਰਹਿਣ ਵਾਲਾ ਹੈ, ਜਿਸ ਤੋਂ ਪੈਸੇ ਮੰਗ ਕੇ ਉਸਨੇ ਲਾਟਰੀ ਪਾਈ ਸੀ। ਲਾਟਰੀ ਮਿਲਦੇ ਹੀ ਉਸ ਦੋਸਤ ਨੂੰ ਵੀ 1 ਕਰੋੜ ਰੁਪਏ ਦੇਣ ਦਾ ਅਮਿਤ ਸਹਿਰਾ ਨੇ ਐਲਾਨ ਕੀਤਾ ਹੈ। ਇਸ ਮੌਕੇ ਅਮਿਤ ਸਹਿਰਾ ਨੇ ਭਾਵੁਕ ਮਨ ਦੇ ਨਾਲ ਦੱਸਿਆ ਹੈ ਕਿ ਉਸ ਕੋਲ ਲਾਟਰੀ ਪਾਉਣ ਲਈ ਪੈਸੇ ਨਹੀਂ ਸਨ, ਪਰ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਤੂੰ ਅਜਮਾ ਕੇ, ਤਾਂ ਉਸਦੇ ਦੋਸਤ ਨੇ ਕਿਹਾ ਕਿ ਤੇਰੀ ਕਿਸਮਤ ਅਜ਼ਮਾ ਕੇ ਵੇਖ।